ਲਓ ਜੀ, ਅੱਜ ਵੀਡੀਓ ਨੰਬਰ ਹੈਗੀ ਆਪਣੀ 6ਵੀਂ ਤੇ ਸੋਨੂ ਨੇ ਅੱਜ ਕਰਤੀ ਕੰਧ। ਇਹ ਜਿਵੇਂ ਆਪਾਂ ਨੇ ਬੰਦ ਕਰਨਾ ਦਾ ਨਾ ਜੀ ਆਹ ਗੇਟ, ਤੇ ਇੱਥੇ ਕੰਧ ਦਾ ਕੰਮ ਆਪਣਾ ਫਿਨਿਸ਼ ਹੋ ਗਿਆ। ਤੇ ਜਿਹੜੇ ਆਪਣੇ ਇੱਧਰ ਗੇਟ ਆ, ਆਹ ਵਾਲਾ ਐਂਟਰੀ ਗੇਟ, ਇਹ ਵੀ ਚੁਗਾਠ ਫਿੱਟ ਕਰਤੀ ਤੁਹਾਨੂੰ ਨੇ। ਤੇ ਬਸ ਹੁਣ ਲਪਾਈ ਦਾ ਹੀ ਕੰਮ ਚੱਲ ਰਿਹਾ, ਪੈਪ ਪੂਪ ਭਰ ਰਹੇ ਆ। ਤੇ ਹੁਣ ਜਾਣਾ ਜੀ ਮਾਰਕੀਟ ਆਪਾਂ ਨੇ ਆਹ ਬੀਮ ਲੈਣ ਉੱਪਰ ਤੇ ਆਹ ਗੇਟਾਂ ਦੇ ਉੱਪਰ ਫਿੱਟ ਹੋਣਾ ਜਿਹੜਾ, ਕਿਉਂਕਿ ਸਪੇਸ ਜ਼ਿਆਦਾ ਬਚ ਗਈ। ਗੱਡੀ 'ਚ ਆ ਜਾਊਗਾ ਸਾਰਾ ਸਮਾਨ ਆ ਤਾਂ ਫਿਰ ਗੱਡੀ 'ਚ ਆਪਾਂ ਲੱਦ ਲੈਣਾ ਹੁਣ, ਬਸ ਸੀਟਾਂ ਸੂਟਾਂ ਘੇਰੀਆਂ ਹੋਈਆਂ। ਆਹ ਸਮਾਨ ਵਾਪਸ ਕਰਨਾ ਹੁਣ ਸਾਰਾ ਮਾਰਕੀਟ 'ਚ।
ਆ ਬਣਿਆ ਹੋਇਆ ਇੱਕ ਨੂੰ ਉਹਦੇ ਇੱਧਰ ਬਣਿਆ ਹੋਊਗਾ, ਹੋਊਗਾ ਇੰਨਾ ਕੇ ਬਸ 50 ਦਾ 2L
ਹਾਂ ਠੀਕ ਆ, ਬਸ ਸਹੀ ਆ। ਇੱਕ ਇਹ ਪੀਸ ਚਾਹੀਦਾ ਆਪਾਂ ਨੂੰ, ਆ ਦੋ ਐਲ ਚਾਹੀਦੀਆਂ ਆ 90 ਵਾਲੀਆਂ,
90 ਵਾਲੀਆਂ ਬਸ।
ਤੇ ਇੱਕ ਆਹ ਵਾਲੀ ਚਾਹੀਦੀ ਆਪਾਂ ਨੂੰ ਕੁੰਡੀਆਂ। ਤੇ ਆਹ ਸਮਾਨ ਹੁਣ ਸਾਰਾ ਵਾਪਸ ਆਉਣਾ ਹੈ
ਉਹ ਟੇਢੇ ਨਹੀਂ ਇੰਨੇ ਹੀ ਹੈਗੇ। ਇਹ ਹੋਊਗਾ ਹਾਂ, ਥੋੜਾ ਵੱਡਾ ਹੋਊਗਾ ਇਹਦੇ ਨਾਲੋਂ 50 ਦਾ।
ਜਿਹੜਾ 50 ਦਾ ਚੱਕਣਾ। ਠੀਕ ਆ ਠੀਕ ਆ, ਜਿਹੜਾ ਉਹ ਵਾਲਾ ਜਿਹੜਾ ਹੁਣ ਤਾਂ ਪੈਪ ਚ ਪਾਇਆ ਹੋਇਆ ਤਾਂ ਬਸ ਠੀਕ ਆ,
ਹਾਂ ਹਾਂ ਹਾਂ, ਏਦਾਂ ਹੋਊਗਾ ਯਾਰ ਵੀਰੇ। ਆ ਦੇ
ਬਸ ਸਹੀ ਆ।
ਇਹਦੇ ਵੀ ਇੱਕਣੇ ਆ, ਇਹਦੇ ਵੀ ਇੱਕਣੇ ਆ, ਉਹਦਾ ਬਸ ਇੰਨਾ ਕੁ ਹੋਊਗਾ।
ਹਾਂ ਇਹ ਹੈਗਾ 100 ਵਾਲਾ ਹਨਾ। ਹਾਂ ਇਹ 100 ਵਾਲਾ, ਉਹ 50 ਵਾਲਾ ਆਪਣਾ ਛੋਟਾ ਚਾਹੀਦਾ ਆਪਾਂ ਨੂੰ। ਬਾਕੀ ਹੋਰ ਆਈਟਮ ਤਾਂ ਆਪਾਂ ਨੂੰ ਹੁਣ ਬਸ ਕੋਈ ਨਹੀਂ ਚਾਹੀਦਾ ਹਨਾ। ਹਾਂ 2-3 ਦਿਨ ਹੋਏ ਨੇ ਤਾਂ ਸਮਾਨ ਲਿਆਂਦੇ ਨੂੰ। ਟੈਕਨੋਮੈਟ ਦਾ ਆਹ ਫਾਇਦਾ, ਸਾਰਾ ਸਮਾਨ ਹੁਣ ਆਪਾਂ ਜਿਹੜਾ ਵੱਧ ਗਿਆ ਨਾ ਵਾਪਸ ਹੋ ਸਕਦਾ। ਜਿੱਥੇ ਤੇ ਸਮਾਨ ਚੱਕਿਆ ਆਪਾਂ ਨੇ, ਜਿਹੜਾ ਸਮਾਨ ਬਚੀ ਗਿਆ ਉਹ ਸਾਰਾ ਵਾਪਸ ਕਰੀ ਜਾਣਾ ਨਾਲ ਦੀ ਨਾਲ। ਲੈ ਫਿਰ ਹੁਣ ਲੋਡ ਕਰ ਲਈਏ।
ਉਹ ਜੀ ਟੈਕਨੋਮੈਟ 'ਚ ਪਹੁੰਚ ਗਏ ਤੇ ਆਹ ਵਾਲੀ ਮਾਰਕੀਟ ਆ, ਰਿਜ਼ਾਤੋ 'ਚ ਪੈਂਦੀ ਆ। ਉਰੇ ਸਾਰਾ ਸਮਾਨ ਆਈ ਜਿਹੜਾ ਆਪਣਾ ਵਾਪਸ ਹੋ ਕੇ ਇਹਨਾਂ ਨੇ ਆਪਣੇ ਜਿਹੜੇ ਪੈਸੇ ਆ ਨਾ ਆਪਾਂ ਨੂੰ ਵਾਪਸ ਦੇ ਦੇਣੇ। ਨਹੀਂ ਹੋਰ ਮਾਰਕੀਟਾਂ ਵਾਲੇ ਇੱਕ ਨਾ ਸਮਾਨ ਵਾਪਸ ਕਰਨ ਤੁਹਾਡਾ ਤੇ ਨਾ ਤੁਹਾਨੂੰ ਇੱਦਾਂ ਪੈਸੇ ਦੇਣ, ਕੋਈ ਵੋਚਰ ਜਿਹਾ ਬਣਾ ਕੇ ਦੇ ਦਿੰਦੇ ਆ ਵੀ ਜਿਹੜਾ ਤੁਸੀਂ ਉਹਨਾਂ ਦਾ ਉੱਥੇ ਹੀ ਵਰਤਣਾ ਹੁੰਦਾ, ਪਰ ਇਹ ਤੁਹਾਨੂੰ ਜਿਹੜਾ ਪੈਸਾ ਵਾਪਸ ਕਰ ਦਿੰਦੇ ਆ ਤੁਹਾਡਾ। ਇਹ ਵਧੀਆ। ਪਿੱਛੇ ਵੀ ਆਪਾਂ ਨੇ ਤੁਹਾਨੂੰ ਵੀਡੀਓ 'ਚ ਦਿਖਾਇਆ ਹੋਇਆ ਸਾਰਾ ਵੀ ਸਮਾਨ ਸਮੂਨ ਇੱਥੇ ਤੇ ਖਰੀਦੇ ਆ। ਬਸ ਇੱਥੇ ਆ ਕੇ ਆਪਾਂ ਨੇ ਨੰਬਰ ਲੈਣਾ, ਲਾਈਨ 'ਚ ਲੱਗ ਜਾਣਾ, ਸਮਾਨ ਜਦੇ ਵਾਪਸ ਹੋ ਜਾਣਾ। ਹਾਂਜੀ, ਲੋ ਜੀ, ਅੱਜ ਹੋ ਗਿਆ ਨੈਕਸਟ ਦਿਨ ਅਗਲਾ। ਕੱਲ੍ਹ ਆਪਾਂ ਸਮਾਨ ਸਮੂਨ ਕਰੇ ਆਂਦਾ ਤਾਂ ਵਾਪਸ। ਮੀਂਹ ਪੈ ਰਿਹਾ ਅੱਜ। ਅੰਦਰ ਸੋਨੂੰ ਨਹੀਂ ਲੱਗੇ ਹੋਏ ਆ। ਸੋਨੂੰ ਅੱਜ ਲਾ ਰਿਹਾ ਕਾਰਤਾ ਜੈਸੋ। ਕਿੰਨਾ ਕੁ ਰਹਿ ਗਿਆ ਕੰਮ ਆਪਣਾ, ਹਜੇ ਚੱਲ ਰਿਹਾ? ਆਹ ਆਪਣੀ ਫਿੱਟ ਕਰ ਛੱਡੀ ਇਹਨੇ ਦੋਚੇ ਵਾਲੀ। ਇੱਧਰ ਸੰਦੀਪ ਨਾਲ ਹੈਲਪ ਨੂੰ ਖੜਾ। ਇੱਧਰ ਵੀਰ ਲੱਗਿਆ ਹੋਇਆ ਟਾਕੀ ਕੱਢਣ। ਇੱਥੇ ਟਾਕੀ ਲੱਗਣੀ ਆਈ ਆਪਣੀ। ਮਿਸਤਰੀ ਸਾਹਿਬ ਬਿਜੀ ਆ ਹੁਣ ਸਾਡੇ ਮਿਸਤਰੀ ਨੂੰ ਆਪਾਂ ਬਸ ਤੂੰ ਕੰਮ ਕਰੀ ਜਾ, ਤੇਰੀਆਂ ਯਾਦਾਂ ਇਕੱਠੀਆਂ ਕਰੀ ਜਾਣੀਆਂ। ਲੈ ਜੀ। ਇੱਧਰ ਸੰਦੀਪ ਨੇ ਆਪਣੀਆਂ ਤਾਰਾਂ ਤੂਰਾਂ ਪਾਤੀਆਂ, ਲਾਈਟਾਂ ਲਾਤੀਆਂ ਨੇ ਬਾਹਰ ਪਾਈਪਾਂ। ਆਹ ਵਾਲੀਆਂ ਇੱਧਰ ਲਾਈਟਾਂ ਲੱਗਣੀਆਂ, ਇੱਥੇ ਲਾਈਟ ਲੱਗ ਜਾਣੀ ਇੱਕ ਗੱਬੇ ਤੇ ਇੱਕ ਇੱਥੇ ਲਾਈਟ ਲੱਗ ਜਾਣੀ। ਆ ਟਾਈਮ ਪੀਸ ਤੇ ਲਾਗ ਆਹ ਖੋਲਤੇ ਤੇ ਹੁਣ ਸੋਮਵਾਰ ਨੂੰ ਦੱਸੀ ਹੋਈ ਆ ਬਰਫ਼, ਮੀਂਹ ਇੱਕਣਾ ਹੀ ਆ ਹੁਣ ਸਾਰਾ ਹਫਤਾ।
ਲੋ ਜੀ, ਸ਼ਾਮ ਦੇ ਵੱਜ ਗਏ ਤਕਰੀਬਨ 6, ਸੋਨੂ ਹੁਣੀ ਹੁਣ ਗਏ ਆ। ਆਹ ਤੁਹਾਨੂੰ ਦਿਖਾ ਦਿੰਦੇ ਆ, ਸੋਨੂ ਨੇ ਤਾਂ ਕਰਤਾ ਜੈਸੋ ਦਾ ਕੰਮ ਆਪਣਾ ਕੰਪਲੀਟ ਕਰਤਾ। ਆਹ ਕਰਤਾ ਜੈਸੋ, ਠੀਕ ਆ ਜੀ। ਇਹਦੇ ਤੇ ਆਪਣੀ ਟਾਇਲ ਟੂਲ ਲੱਗ ਜਾਣੀ ਬਾਅਦ ਚੋਂ। ਤੇ ਉੱਧਰ ਵੀਰ ਨੇ ਵੀ ਦੂਜੇ ਨੇ ਉੱਧਰ ਜਿਵੇਂ ਟਾਕੀ ਕਰਦਾ ਸੀਗਾ ਤਾਂ ਟਾਕੀ ਰੱਖਤੀ ਆਪਾਂ ਨੇ ਉਹ ਸਾਹਮਣੇ, ਉੱਥੇ ਆਪਣੀ ਟਾਕੀ ਆਉਣੀ ਆ ਜੀ 80 ਬਾਏ 45 ਦੀ। ਇੰਨੇ ਕੁ ਜਿਹੜੇ ਕੰਮ ਆ ਛੋਟੇ ਛੋਟੇ ਹੀ ਟਾਈਮ ਲੈ ਲੈਂਦੇ ਆ। ਤੇ ਬਾਕੀ ਫਿਰ ਮਿਲਦੇ ਆ ਤੁਹਾਨੂੰ ਆਪਾਂ ਹੋਰ ਗਾਹਾਂ, ਜਿਵੇਂ ਜਿਵੇਂ ਘਰ ਦਾ ਕੰਮ ਚੱਲੂਗਾ ਵੀਡੀਓ ਦੇ ਵਿੱਚ ਅਗਲੀਆਂ ਤੁਹਾਨੂੰ ਨਾਲ ਦੀ ਨਾਲ ਆਪਾਂ ਵੀਡੀਓ ਕਰੀ ਜਾਣੀ ਆ ਸ਼ੇਅਰ। ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।